ਫਿੱਟੇ ਮੂੰਹ ਤੇਰਾ ਇਹੋ ਜਿਹੇ ਦਾ। ਬੇਸ਼ਰਮਾਂ ਦੀ ਡੁੱਲ ਗਈ ਦਾਲ, ਅਖੇ ਯਾਰ ਤਾਂ ਡੋਲ੍ਹ ਕੇ ਹੀ ਖਾਂਦੇ ਹੁੰਦੇ ਆ।
ਮਾਤਾ, ਇਹਨਾਂ ਤੇ ਵੈਸੇ ਕੁਕੜੀ ਆਂਡਾ ਦੇ ਕੇ ਨਹੀਂ ਕੁੜਕੁੜ ਕਰਦੀ, ਜਿੰਨਾ 24 ਘੰਟੇ ਤੂੰ ਕੁੜਕੁੜ ਕਰਦੀ ਐ।
ਆ ਜੰਮਿਆ ਸੀ ਕਿ ਗੰਦਾ ਅੰਡਾ, ਜੀਹ ਚੋਂ ਅਕਲੈਣਾ ਚੂਚਾ ਨਿਕਲਿਆ।
ਜਿਸ ਦਿਨ ਇਹ ਚੂਚਾ ਕੁੱਕੜ ਬਣ ਗਿਆ ਨਾ, ਇਸ ਕੁੱਕੜ ਦੀਆਂ ਬਾਂਗਾਂ ਸਾਰਾ ਸੰਸਾਰ ਸੁਣੇਗਾ।
ਬੇ ਤੂੰ ਖੜਾ ਹੋ ਜਾ, ਤੰਦੂਰੀਆ ਨਹੀਂ ਆਇਆ, ਤੰਦੂਰ ਤਪਾ ਲਾ ਉੱਠ ਕੇ।
ਵਾਹ, ਦੁਨੀਆ ਦੀਆਂ ਮਾਵਾਂ ਆਪਣੇ ਪੁੱਤ ਨੂੰ ਰੋਟੀ ਖਾਣ ਲਈ ਉਠਾਉਂਦੀਆਂ ਨੇ। ਆ ਪਹਿਲੀ ਮਾਂ ਹੈ ਜਿਹੜੀ ਪੁੱਤ ਨੂੰ ਉਠਾਉਂਦੀ ਹੈ ਰੋਟੀ ਪਕਾਉਣ ਲਈ। ਉਹ ਤੈਨੂੰ ਪਤਾ ਮਾਤਾ, ਮੇਰੇ ਵਰਗੀ ਕੰਪੋਜੀਸ਼ਨ ਕੋਈ ਨਹੀਂ ਬਣਾਉਂਦਾ ਇੱਥੇ।
ਵੇ ਮੇਰੇ ਕਲੇਜੇ 'ਚ ਤਾਂ ਉਦਣ ਠੰਡ ਪਊਗੀ ਜਿੱਦੇ ਤੂੰ ਕਹੇਗਾ, ਮਾਤਾ ਮੇਰੇ ਵਰਗੀ ਭਿੰਡੀ ਕੋਈ ਨਹੀਂ ਬਣਾਉਂਦਾ।
ਮਾਤਾ, ਤੂੰ ਸਮਝਦੀ ਨਹੀਂ, ਕੰਮ ਮੇਰਾ ਵੀ ਢਾਬੇ ਵਾਲਾ ਹੀ ਹੈ। ਲੋਕਾਂ ਦੇ ਲਿਖੇ ਗੀਤਾਂ ਨੂੰ ਮੈਂ ਆਪਣੇ ਸੰਗੀਤ ਦਾ ਤੜਕਾ ਲਾਉਣਾ।
ਸਭ ਜਾਣਦੀ ਆ ਮੈਂ, ਜਿਹੇ ਜਿਹਾ ਵਿਹਲੜ ਤੂੰ, ਉਹੇ ਜਿਹਾ ਤੇਰਾ ਉਹ ਬਾਂਦਰ ਜਿਹਾ ਲਖਾਰੀ ਯਾਰ ਸ਼ਵਿੰਦਰ।
ਉਹ ਮੇਰੇ ਟੈਲੈਂਟ ਦੀ ਕਦਰ ਕਰਦਾ ਹੈ। ਤੈਨੂੰ ਪਤਾ ਕਿੰਨੀ ਇੱਜ਼ਤ ਕਰਦਾ ਮੇਰੀ ਉਹ।
ਗੋਲਡੀ, ਗੋਲਡੀ, ਉਹ ਗੋਲਡੀ ਸਾਲਿਆ ਕੁੱਤਿਆ।